ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਹੁੰਚੇ ਹਾਂ ਬਾਬਾ ਚੁੱਘੇ ਵਾਲੇ ਮਹਾਂਪੁਰਸ਼ਾਂ ਦੇ ਬਠਿੰਡੇ ਜੀ, ਚੁੱਗਾ ਖੁਰਦ ਬਠਿੰਡਾ। ਸੰਗਤ ਅੱਜ ਆਈ ਹੈ ਮੱਥਾ ਟੇਕਣ ਇੱਥੇ ਵਾੜਾ ਚੈਨ ਸਿੰਘ ਵਾਲੇ ਤੋਂ। ਸੰਗਤ ਲੱਗੀ ਸੇਵਾ ਕਰਨ ਵੀ, ਸੇਵਾ ਤੇ ਲੱਗੀ ਸੰਗਤ ਜੋਰਾਂ ਤੇ ਵੀ। ਓਏ ਇੱਧਰ ਕਰ, ਇੱਧਰ ਕਰ। ਸਾਹਿਬ।
ਅੱਖਾਂ ਦਾ ਮਾੜਾ ਚੱਕ ਦਾ ਮੂੰਹ ਵੀ ਦਿਸੇ।
ਓਏ, ਉਹ ਤੇਰੀ ਮਾਸੀ ਕਿੱਧਰ ਗਈ ਓਏ?
ਹੋ ਗਈ। ਨਹੀਂ, ਅੱਖਾਂ ਕਿ ਬੰਦ
ਇਹ ਤਾਂ ਵਲੌਗ ਬਣਾਉਂਦਾ, ਵਲੌਗ ਬੀਬੀ।
ਬੀਬੀ, ਉਹ ਬੀਬੀ ਆ।
ਮੈਨੂੰ ਆਦਾ।
ਇਹ ਬਾਗਾਂ ਦਾ ਜੀ, ਇਹ ਬਾਗ ਆ ਜੀ ਆਪਣਾ ਬਾਗ। ਇੱਧਰ ਹੈਗੇ ਆ ਅਮਰੂਦ, ਇੱਧਰ ਨਿੰਬੂ ਲੱਗੇ ਆ, ਨਾਰ, ਲੀਚੀ, ਆ ਕੀ ਵੀ ਨਸੂੜਾ, ਤੇ ਉਧਰ ਆ ਗਏ ਕੇਲੇ, ਤੇ ਇੱਧਰ ਆ ਗਈ ਸਰਜੀਤ। ਇਹ ਜੀ ਕੁੜੀ ਧਰਮੇ ਦੀ। ਆ ਵੇਖੋ ਸੰਗਤ, ਆ ਵੀ ਸਰੋਵਰ, ਸਰੋਵਰ ਵਿਖਾਉਣੇ ਜੀ ਆਪਣਾ ਮਹਾਂਪੁਰਸ਼ਾਂ ਦਾ। ਚੁੱਗਾ ਖੁਰਦ ਬਠਿੰਡਾ ਜੀ ਪਹੁੰਚੇ ਆ ਤੇ ਸਰੋਵਰ ਦੇ ਦਰਸ਼ਨ ਤੁਹਾਨੂੰ ਕਰਾਉਣੇ ਆ ਜੀ। ਇਸ਼ਨਾਨ ਘਰ ਔਰਤਾਂ ਦਾ, ਮਰਦਾਂ ਦਾ। ਇੱਧਰ ਆ ਜੀ ਬੀਬੀਆਂ ਦਾ ਇਸ਼ਨਾਨ ਘਰ, ਇੱਧਰ ਆ ਜੀ ਮਰਦਾਂ ਦਾ ਇਸ਼ਨਾਨ ਘਰ। ਆਹ ਆਪਣਾ ਸਰੋਵਰ ਆ ਜੀ, ਇਹ ਸਰੋਵਰ ਆ ਜੀ। ਇਹ ਡਿੱਗੀ ਹੈ, ਡਿੱਗੀ ਬਹੁਤ ਪੁਰਾਣੀ ਹੈ ਜੀ, ਦੋ ਸੌ ਤਿੰਨ ਸੌ ਸਾਲ ਪੁਰਾਣੀ ਹੈ ਡਿੱਗੀ, ਤਿੰਨ ਸੌ ਸਾਲ ਹੀ ਪੁਰਾਣੀ ਹੋਣੀ ਹੈ ਜੀ।
ਹਾਏ ਵੇ, ਮੈਂ ਇੱਥੇ ਬੂਟ ਪਾਉਣ ਬੈਠੀ ਆ। ਤੂੰ ਸਾਡਾ ਇਹ ਤਾਂ ਬੂਟ ਪਾ ਪੈਰ ਵਿੱਚ। ਜਲਦੀ ਕਰ, ਜਲਦੀ ਜਲਦੀ ਪਾ ਦੇ। ਪਾ ਬੂਟ ਇਹਦੇ।
ਇਹ ਵੀ ਲੰਗਰ ਹਾਲ, ਇਹ ਆ ਲੰਗਰ ਹਾਲ ਆ। ਬਾਹਰ ਦਾ ਵਿਊ ਵੇਖੋ ਇਹਦਾ, ਨਾਲ ਲੰਗਰ ਹਾਲ ਵੀ ਰੋਟੀਆਂ ਚੱਲੀ ਜਾਂਦੀ ਸੰਗਤ।
ਤੇ ਆਟਾ ਵਧੀਆ ਬਣ ਜਾਣਾ।
ਹਾਂ, ਇਧਰੋਂ ਸੋਹਣਾ ਆਉਂਦਾ, ਇਧਰੋਂ ਆ। ਇਹ ਮੁੰਡਾ ਆਇਆ ਜੀ ਕਿਸ਼ਨਪੁਰਿਓਂ, ਸਿੱਧੂ, ਸਿੱਧੂ ਸਾਹਿਬ ਆਏ ਆ।
ਓਏ, ਤੂੰ ਜਿਵੇਂ ਮੂੰਹ ਕੋਲੇ ਕਰਦਾ ਕੈਮਰਾ।
YouTube ਤੇ ਗੁਰਲਾਲ ਵਲੌਗ। ਭਰ ਲਈ, ਭਰ ਲਈ।
ਗੁਰਲਾਲ ਵਲੌਗ।
ਹਾਂ, ਮੈਂ ਕਿੰਨਾ ਨੀ ਯਾਰ ਇੱਥੇ ਆਨੰਦ ਆਉਂਦਾ ਯਾਰ। ਹਰੇ ਵਾਹੀ ਵੇਖੋ ਕਿੰਨਾ ਨਜ਼ਾਰਾ ਪੈਲੀਆਂ ਦਾ, ਸ਼ੁੱਧ ਹਵਾ ਇੱਥੇ ਆਉਂਦੀ ਆ।
ਆ ਇੱਧਰ ਬਣਾ ਯਾਰ, ਆਵੇ ਨਾਟ ਗਿਆਰਾਂ।
ਖੁੱਲੇ ਵਾਹ ਵਾਹਣ, ਖੁੱਲੀਆਂ ਪੈਲੀਆਂ, ਖੁੱਲੇ ਘਰ। ਇਧਰ ਸਾਡੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਤਾਂ ਇਹੋ ਜਿਹਾ ਕੁਛ ਹੈ ਹੀ ਨਹੀਂ। ਫਿਰੋਜ਼ਪੁਰ ਜ਼ਿਲ੍ਹੇ ਦੇ ਤਾਂ ਥਾਲਾ ਥਾਂ ਹੀ ਨਹੀਂ ਮਿਲਦਾ ਕਹੀਂ ਕਿਸੇ ਨੂੰ।
ਉਹ ਨਹੀਂ, ਉਹ ਮੁੰਡਿਆਂ ਨੂੰ ਉਹਨਾਂ ਕਾ ਪੱਟਾ ਥੋੜੇ ਪਾ ਬਾਹਲੇ ਲੱਗੇ ਪੱਥੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਆਓ ਚਾਚਾ ਬੈਠਾ ਸਾਡਾ ਜੀ।
ਸਤਨਾਮ ਸਤਨਾਮ।
ਪ੍ਰੇਮ ਸਿੰਘ ਨਾਰ। ਇਹ ਇੱਧਰ ਡਰਾਈਵਰ ਵੀ ਲੱਗਾ ਪਿਆ ਸਾਡਾ ਵੀ। ਹੋਰ ਹੀ ਯਾਰ।
ਖੋਲਦਾ ਕਰਾਂਗੇ ਅਸੀਂ।
ਨਾਮਦੇਵ ਸਿੰਘ ਕੱਢਦਾ ਚੰਗਿਆੜੇ, ਸਰਬਾ ਸਿੰਘ ਬਾਬਾ ਜੀ ਵੀ ਨਾਲ ਆ। ਛਟਕਾਂ ਦੇ ਲਾ ਦੇ ਢੇਰ ਵੀ।
ਆ ਜਿਹੜਾ ਤੇਰੇ ਟਾਹਣੀ ਉੱਤੇ ਸਿਰ ਤੇ ਇਹਨੂੰ ਖਿੱਚ ਕੰਬਲ।
ਹੂੰ?
ਆਹ ਟੁੱਟ ਗਈ। ਉਹ ਤੇਰਾ ਭਲਾ ਨੀ, ਕਿੱਧਰ ਅੜ ਗਏ ਉਰੇ ਨੂੰ ਉਰੇ ਮਾਰ।
ਬਰਮਦੇਵ ਆ ਗਿਆ ਡੇਰਾ ਸ਼ੁਰੂ। ਆ ਵੇਖ ਲਓ ਜੀ ਸੰਗਤ, ਆ ਵੇਖ ਲਓ ਬਈ। ਡੇਰਾ ਬੇਗਮਪੁਰਾ ਸੰਤ ਬਿੱਕਰਮ ਸਿੰਘ ਜੀ ਫੱਕਰ। ਡੇਰਾ ਬੇਗਮਪੁਰਾ ਸੰਤ ਬਿੱਕਰਮ ਸਿੰਘ ਜੀ ਫੱਕਰ, ਗੱਦੀ ਨਸ਼ੀਨ ਸੰਤ ਬਾਬਾ ਰਹੀਮ, ਚੁੱਗਾ ਖੁਰਦ ਬਠਿੰਡਾ।
ਆਹ ਕੌਲੇ ਵੀ ਆਪਾਂ ਹੀ ਕੀਤੇ ਪਲਾਸਟਰ, ਆ ਵੇਖ ਲਓ। ਉਹ ਇਧਰ ਝਾਕ ਓਏ, YouTube ਤੇ ਚੜਾਉਣੇ ਤੈਨੂੰ YouTube ਤੇ। ਆ ਜੀ ਆਪਣਾ ਟਰੈਕਟਰ ਆ ਜੀ ਆਪਣਾ, ਇਹ ਆਪਣਾ ਟਰੈਕਟਰ ਆ, ਮਹਾਂਪੁਰਸ਼ਾਂ ਦਾ ਟਰੈਕਟਰ ਆਪਣਾ ਹੀ ਆ ਸਮਝੋ ਸਾਰਾ ਕੁਛ। ਆ ਕੁੱਕੜ ਫਿਰਦੇ ਕੁੱਕੜ, ਇਹ ਵੀ ਆਪਣੇ ਹੀ ਆ। ਬੱਚਾ ਬਾਲਟੀ। ਆ ਆਪਣਾ ਡੇਰਾ ਜੀ, ਚੁੱਗਾ ਖੁਰਦ ਬਠਿੰਡਾ ਜੀ। ਲੈ ਵੀ ਲਾਈਕ ਕਰਨਾ ਸਾਰਿਆਂ ਨੇ, ਸਬਸਕ੍ਰਾਈਬ ਕਰਨਾ ਵੀ ਸਾਰੇ ਸੰਗਤ ਨੇ ਜੋਰਾਂ ਤੇ। ਆਹ ਗੁਰੂ ਕਾ ਲੰਗਰ ਆ ਜੀ। ਆਹ ਸੰਗਤਾਂ ਵੀ ਖੇਡੀ ਜਾਂਦੀਆਂ। ਬੱਚਾ ਪਾਰਟੀ ਸਤਨਾਮ ਸਿੰਘ ਨਾਰੀ।
Hi guys.
ਹਾਂ ਹਾਂ,
Hi guys.
ਇਹ ਸਬਸਕ੍ਰਾਈਬ ਕਰਨਾ ਵੀ ਸਾਰੇ, subscribe, like, share,
ਸਾਰੇ ਸਾਡੇ ਲਈ ਲਾਈਕ ਤੇ
subscribe, subscribe ਬੋਲੋ। ਉਧਰ ਉਧਰ ਦੀ ਬੋਲਣਾ, ਇੱਧਰ ਦੀ ਨਹੀਂ।
ਸਬਸਕ੍ਰਾਈਬ।
ਸਬਸਕ੍ਰਾਈਬ।
ਸਾਰਿਆਂ ਨੇ ਵੀਡੀਓ ਲਾਈਕ ਕਰਿਓ। ਡੈਡੀ, ਸਾਡੀ ਵੀਡੀਓ ਬਣਾਈ ਚੱਲ।
ਆ ਵੀਡੀਓ YouTube ਤੇ ਜਾਣੀ ਹੁਣ, ਵੇਖ ਲਿਓ ਘਰੋਂ ਘਰੇ, ਆਪ ਆਪਣੇ ਆਪ ਆਪਣੇ ਘਰੇ ਵੇਖੀ ਜਾਏ ਹੁਣ।
ਹਾਏ। ਹਾਈ ਗਾਇਸ, ਹਾਈ ਗਾਇਸ, ਕੈਸੇ ਹੋ?
ਆਹ ਵੀ ਸਾਡਾ ਭਾਂਡੇ ਧੋਣ ਵਾਲਾ ਜੀ, ਇਹ ਬਣਾਇਆ ਸ਼ੈਂਕ। ਆ ਵੇਖੋ, ਭਾਂਡੇ ਧੋਣ ਵਾਲਾ ਸ਼ੈਂਕ ਹੀ ਹੁੰਦਾ। ਆਹ ਵਾਸ਼ ਬੇਸਿਨ ਲੱਗਿਆ, ਵਾਸ਼ ਬੇਸਿਨ ਵੀ। ਆਹ ਤੋਨੀ ਆਹ ਰਵਨੀਤ ਸਿੰਘ ਇੱਧਰ ਝਾਕ, ਰਵਨੀਤ ਸਿੰਘ ਚੱਲ ਪਾ ਵੀ, ਚੱਲ ਸੈੱਟ। ਇਹ ਨਹੀਂ, ਇਹ ਲੰਗਰ ਹਾਲ ਆ ਵੀ। ਸਰਜੀਤ ਇੱਧਰ ਝਾਕ। ਆਹ ਸਾਡੇ ਬੀਬੀ ਸ਼ਾਂਤੀ ਆ ਵੀ। ਲੰਗਰ ਹਾਲ ਦੇ ਵਿੱਚ ਪਹੁੰਚੇ, ਲੰਗਰ ਹਾਲ ਆ ਜੀ ਆਪਣਾ ਜੀ, ਚੁੱਗੇ ਖੁਰਦ ਬਠਿੰਡਾ। ਆ ਬਾਬਾ ਲਾਲਾ ਜੀ, ਬਾਬਾ ਲਾਲਾ ਜੀ ਤੇ ਸਾਡੀ ਬੀਬੀ ਸ਼ਾਂਤੀ। ਇਧਰ ਸੂਰਜ ਪ੍ਰਕਾਸ਼। ਆ ਲੰਗਰ ਹਾਲ ਆ ਜੀ, ਬੀਬੀਆਂ ਰੋਟੀਆਂ ਲਾ ਰਹੀਆਂ।
ਕੰਮ ਕਰਦੇ ਭੈਣੇ।
ਇਉਂ ਕਰ, ਮੋਬਾਈਲ ਲਿਆ ਕੇ ਵੀਡੀਓ ਬਣਾ।
ਉਹੋ ਜਿਹਾ ਬੋਲਣਾ ਬਈ, ਗਲਤ ਨਹੀਂ ਬੋਲਣਾ। ਇਹ YouTube ਤੇ ਜਾਣੀ ਹੈ। ਆਪੋ ਆਪਣੇ ਮੋਬਾਈਲਾਂ ਤੇ ਬਾਅਦ ਚ ਵੇਖੀ ਜਾਏ। Subscribe, like, share. ਹੂੰ ਵੀਡੀਓ YouTube ਤੇ। ਬਸ ਧਨੀਆ ਚੀਰਦੀ ਕਿ ਕੀ ਹੈ ਇਹ? ਧਨੀਆ, ਧਨੀਆ, ਹਾਂ ਧਨੀਆ ਹੀ ਆ। ਇਧਰ ਆਈ ਸਾਹਿਬਦੀਪ, ਸਾਹਿਬਦੀਪ ਸਿੰਘ। ਇਹ ਸਿੱਧੂ ਬੈਠੇ ਆ। ਇਧਰ ਨਾਰ ਆ, ਇਧਰ ਵੀ ਨਾਰ ਆਈ।
ਗਲਤ ਬੋਲ ਗਏ।
ਸਿੱਧੂ ਨਹੀਂ,
ਸਿੱਧੂ ਇੱਧਰ ਇੱਧਰ ਨਾ।
ਹਾਂ ਇਧਰ ਸਿੱਧੂ ਆਈ, ਇਧਰ ਨਾਰ ਆਈ। ਸਬਸਕ੍ਰਾਈਬ ਤੇ ਸ਼ੇਅਰ ਬਾਈ ਸਾਰਿਆਂ ਨੇ ਸੰਗਤ ਨੇ ਕਰਨਾ ਵੀ। ਤੁਹਾਨੂੰ ਆ ਹੁਣ ਬਾਗ ਵਿਖਾ ਕੇ ਲਿਆਉਣੇ, ਬਾਗ ਜੀ, ਬਾਗ ਵਿਖਾ ਕੇ ਲਿਆਉਣੇ ਆ। ਇੱਧਰ ਸਰੋਵਰ ਆਈ ਆ, ਮਰਦਾਂ ਦਾ ਇਸ਼ਨਾਨ ਘਰ ਆ। ਇੱਧਰ ਬੀਬੀਆਂ ਦਾ ਇਸ਼ਨਾਨ ਘਰ ਆ ਜੀ। ਆਹ ਸਰੋਵਰ ਆ ਜੀ ਇੱਧਰ ਆਪਣਾ ਚੁੱਗਾ ਖੁਰਦ ਬਠਿੰਡਾ ਜੀ। ਆਹ ਸਰੋਵਰ ਆ ਜੀ। ਤੇ ਆਓ ਹੁਣ ਤੁਹਾਨੂੰ ਨਾ ਬਾਗ ਵਿਖਾ ਕੇ ਲਿਆਉਣੇ, ਬਾਗ ਆ ਜਾਓ। ਨਾਲ ਨਾਲ ਸਾਰੇ ਹੁਣ ਬਣੇ ਰਹੋ। ਆਹ ਕਿਹੜੀ ਚੀਜ਼ ਆ ਵੀ? ਇੱਧਰ ਬਾਗ ਆਪਣਾ।
ਕਿੰਨੇ ਉਹ ਇੱਥੇ ਫੁੱਟੇ ਹੁੰਦੇ ਆ ਨਾ ਉਹ।
ਇੱਧਰ ਫੜੀ, ਇੱਥੇ ਫੜੀ, ਇੱਥੇ ਫੜੀ, ਹਾਂ ਮੈਨੂੰ ਬੜਾ ਇੱਧਰ। ਇਹ ਬਾਗ ਆ ਆਪਣਾ ਵੀ।
ਡੈਡੀ, ਇੱਥੋਂ ਮੈਨੂੰ ਪੈਸੇ ਲੱਭੇ ਆਵੇ।
ਇਹ ਸੁਖਚੈਨ ਦਾ ਬੂਟਾ, ਸੁਖਚੈਨ।
ਆਵੇ ਡੈਡੀ, ਮੈਨੂੰ ਇੱਥੋਂ ਪੈਸੇ ਲੱਭੇ।
ਮੇਰੇ ਨਾਲ ਨਾਲ ਵੀਡੀਓ ਬਣਾਉਣੀ ਚਾਹੀਦੀ ਤੈਨੂੰ। ਇਹ ਨਾਰ ਆ। ਇੱਧਰ ਵੀ, ਇੱਧਰ ਵੀ, ਇੱਧਰ ਵੀ ਬਣਾਵਾਂਗਾ। ਇਹ ਨਾਰ ਆ। ਆ ਲੱਗੀਆਂ ਡੇਕਾਂ ਇੱਧਰ ਆ। ਆ ਕੀ ਆ ਗਿਆ? ਜਾਮਣੂ ਆ। ਆ ਜਾਓ ਅੱਗੇ ਅੱਗੇ ਆ ਜਾਓ। ਆਹ ਲਸੂੜਾ ਵਾ। ਉਹ ਲੱਗੇ ਕੇਲੇ ਪਰੇ। ਇਹ ਅਮਰੂਦ ਆ। ਉਧਰ ਹੈਗੇ ਲੱਗੇ ਨਿੰਬੂ। ਉਧਰ ਨਿੰਬੂ ਆ। ਆ ਨਿੰਬੂ ਆਹ ਆ ਵੀ ਆ ਨਿੰਬੂ ਆ। ਉਹ ਪਰੇ ਅਮਰੂਦਾਂ ਦੇ ਬੂਟੇ ਲੱਗੇ ਆ, ਨਾਰਾਂ ਦੇ ਬੂਟੇ ਲੱਗੇ ਆ, ਹਾਂ ਔਲਿਆਂ ਦੇ ਬੂਟੇ ਲੱਗੇ ਆ, ਉਧਰ ਕੇਲੇ ਆ।
ਆਵੇ ਇੱਥੇ ਪੈਸੇ ਚੱਕੀ ਜਾਂਦੇ, ਮੈਂ ਕਿਹਾ ਰੱਖਦੇ ਰੱਖਦੇ ਨਹੀਂਗੇ।